ਹਾਂਜੀ, ਸਾਰੇ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੋਗ। ਅੱਜ ਦਾ ਵਲੋਗ ਸਾਡਾ ਹੈ ਕੇਨੀਆ ਦੀ ਜਗ੍ਹਾ ਟ੍ਰੇਨ ਦਾ ਸਫ਼ਰ। ਮੇਰਾ ਪਹਿਲਾ ਇਹ ਟ੍ਰੇਨ ਦਾ ਸਫ਼ਰ ਹੈ। ਇਹ 'ਚ ਅਸੀਂ ਹੁਣ ਚੱਲੇ ਹਾਂ ਨੈਰੋਬੀ ਤੋਂ ਆਪਣੇ ਗੁਰਦੁਆਰਾ ਮਕਿੰਡੋ ਸਾਹਿਬ। ਸੋ ਹੁਣ ਇਸ ਵਲੋਗ ਰਾਹੀਂ ਤੁਹਾਨੂੰ ਦੱਸਾਂਗੇ ਕਿ ਇਹ ਸਾਡਾ ਸਫ਼ਰ ਕਿਵੇਂ ਦਾ ਰਿਹਾ। 2, 2.25 ਘੰਟੇ ਦਾ ਸਾਡਾ ਸਫ਼ਰ ਹੈ। ਸੋ ਮੈਂ ਤੇ ਮੇਰੇ ਨਾਲ ਬਾਬਾ ਜੀ ਹੁਣ ਪਹੁੰਚ ਚੁੱਕੇ ਹਾਂ ਜੀ ਮੈਂ ਇਹ ਆਪਣੀ ਡੱਬੇ ਦੇ ਕੋਲ। ਆਹ ਕਾਲਾ ਸਾਨੂੰ ਦੇਖ ਕੇ ਤੇ ਦੰਦ ਕੱਢ ਕੇ ਕਹਿੰਦਾ, "ਹੁਣ ਜਾਓ ਤੁਸੀਂ ਅੰਦਰ।" ਅੰਦਰ ਪਹੁੰਚਣ ਤੋਂ ਬਾਅਦ ਅਸੀਂ ਹੁਣ ਆਪਣੀ ਜਿਹੜੀ ਸੀਟ ਲੱਭ ਰਹੇ ਹਾਂ, ਜੋ ਸਾਨੂੰ ਸਾਡੀ ਸੀਟ ਲੱਭ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ, ਜਿੰਨੇ ਇੱਥੇ ਸੀਟ ਹੁੰਦੇ, ਉਨੀ ਸਵਾਰੀ ਹੁੰਦੇ। ਇੱਥੇ ਕੋਈ ਭੀੜ ਭੜੱਕਾ ਨਹੀਂ ਹੁੰਦਾ, ਬੜੇ ਹੀ ਪਿਆਰ ਨਾਲ ਤੁਸੀਂ ਇਹ ਸਫ਼ਰ ਕਰ ਸਕਦੇ ਹੋ। ਸੋ ਹੁਣ ਸਾਡੀ ਟ੍ਰੇਨ ਚੱਲ ਪਈ ਹੈ। ਇਹ ਸਾਡਾ ਸਫ਼ਰ ਹੈ 2 ਘੰਟੇ ਦਾ। ਸੋ ਅਸੀਂ ਹੁਣ ਟ੍ਰੇਨ 'ਚ ਬੈਠਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਜਿਹੜਾ ਸਾਡਾ ਸਫ਼ਰ 2 ਘੰਟੇ, 2.25 ਘੰਟੇ ਦਾ ਹੈ। ਤੇ ਇੱਥੇ ਸਾਡੀ ਚੈਕਿੰਗ ਵੀ ਬੜੀ ਲੰਬੀ ਹੋਈ ਸੀ, ਕਿਉਂਕਿ ਇਹਨਾਂ ਨੇ ਫਸਟ ਟਾਈਮ ਤੇ ਜਿਹੜਾ ਫਸਟ ਸਟੇਜ ਤੇ ਇਹਨਾਂ ਨੇ ਰੱਖੇ ਹੋਏ ਸੀ ਡੋਗ, ਜਿਹੜੇ ਕਿ ਇਹ ਇੱਥੇ ਡੋਗ ਟ੍ਰੇਨਿੰਗ ਵਾਲੇ ਡੋਗ ਹੁੰਦੇ ਹਨ, ਉਹਨਾਂ ਨੇ ਸਾਡੀ ਚੈਕਿੰਗ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਤਿੰਨ ਚਾਰ ਜਗ੍ਹਾ ਤੇ ਚੈਕਿੰਗ ਸਾਡੀ ਕੀਤੀ ਸੀ। ਤੇ ਇਹ ਬਾਹਰ ਦਾ ਜਿਹੜਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਫੋਟੋ ਇਸ ਕਰਕੇ ਸਾਫ਼ ਨਹੀਂ ਆਈ ਕਿਉਂਕਿ ਬਾਹਰ ਮੀਂਹ ਪੈ ਰਿਹਾ ਸੀ। ਸੋ ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰਾ ਜੰਗਲ ਹੈ ਤੇ ਕਾਫੀ ਅੱਛਾ ਇੱਥੇ ਵਿਊ ਹੈ। ਸੋ ਮੇਰਾ ਫਸਟ ਟਾਈਮ ਦਾ ਜਿਹੜਾ ਇਹ ਸਫ਼ਰ ਹੈ, ਬਹੁਤ ਹੀ ਆਨੰਦਮਈ ਹੈ ਤੇ ਮੈਨੂੰ ਬਹੁਤ ਹੀ ਆਨੰਦ ਆਇਆ। ਸੋ ਕਾਫੀ ਦੇਰ ਬੈਠਣ ਤੋਂ ਬਾਅਦ ਇੱਕ ਚਾਹ ਵਾਲਾ ਆਇਆ ਸੀ, ਉਹਨੂੰ ਚਾਹ ਆਰਡਰ ਕੀਤੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਚਾਹ ਤੇ ਸਾਰਾ ਨੋਨ ਵੈਜ ਡਰਿੰਕ ਵਗੈਰਾ ਸਾਰੀ ਰੱਖੀ ਹੋਈ ਸੀ, ਬਟ ਪਾਪਾ ਲਈ ਚਾਹ। ਚਾਹ ਲੈਣ ਤੋਂ ਬਾਅਦ ਅਸੀਂ ਚਾਹ ਬਾਬਾ ਜੀ ਨੇ ਬਣਾਈ, ਕਿਉਂਕਿ ਇਹਨਾਂ ਨੇ ਖਾਲੀ ਸਾਨੂੰ ਇਹ ਦੁੱਧ ਦਿੱਤਾ ਤੇ ਪੱਤੀ ਦਾ ਪਾਊਚ ਦਿੱਤਾ ਤੇ ਬਾਬਾ ਜੀ ਨੇ ਖੋਲ੍ਹਿਆ ਢੱਕਣ, ਢੱਕਣ ਦੇ ਵਿੱਚ ਇਹਨੂੰ ਡੁਬੋ ਦਿੱਤਾ ਚਾਹ ਦੇ ਪਾਊਚ ਨੂੰ ਤੇ ਦੋ ਤਿੰਨ ਵਾਰ ਨੂੰ ਉੱਤੇ ਥੱਲੇ ਕਰਨ ਤੋਂ ਬਾਅਦ ਉਹਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਤੇ। ਸੋ ਹੁਣ ਉਸ ਤੋਂ ਬਾਅਦ ਬਾਬਾ ਜੀ ਨੇ ਵਿੱਚ ਪਾਈ ਇਹਨੂੰ ਮਿੱਠਾ ਜਿਹਾ ਪਾਇਆ ਥੋੜ੍ਹਾ ਜਿਹਾ, ਤੇ ਮਿੱਠੇ ਦੇ ਨੇ ਸਾਨੂੰ ਦੋ ਪਾਊਚ ਦਿੱਤੇ ਸੀ ਤਾਂ ਕਿ ਜਿਨ੍ਹਾਂ ਦੀ ਲੋੜ ਹੋਏ ਤੁਸੀਂ ਪਾ ਸਕਦੇ ਹੋ। ਫਿਰ ਮੈਂ ਵੀ ਚਾਹ ਬਣਾਉਣੀ ਸ਼ੁਰੂ ਕੀਤੀ। ਬਾਬਾ ਜੀ ਨੂੰ ਕਿਹਾ, "ਤੁਸੀਂ ਮੇਰਾ ਵੀ ਥੋੜ੍ਹੀ ਵੀਡੀਓ ਬਣਾਓ।" ਉਸ ਤੋਂ ਬਾਅਦ ਇੱਕ ਬੱਚੀ ਸੀ ਜਿਹੜੀ ਸਾਨੂੰ ਦੇਖ ਕੇ ਬੜੀ ਖੁਸ਼ ਹੋ ਰਹੀ ਸੀ। ਮੈਂ ਉਹਦੇ ਨਾਲ ਥੋੜ੍ਹੀ ਫੋਟੋ ਲਈ ਤੇ ਵੀਡੀਓ ਕਰਾਈ ਤੇ ਉਹਨੂੰ ਕਿਹਾ, "ਥੋੜ੍ਹਾ ਹਾਈ ਕਰੋ ਜਿਹੜੇ ਸਾਡੇ ਵੀਰ ਸਾਨੂੰ ਦੇਖ ਰਹੇ ਹਨ।" ਸੋ ਮੇਰੇ ਪਿੱਛੇ ਇਹ ਖੜ੍ਹੀ ਹੈ ਜਿਹੜੀ ਬੀਬੀ, ਜਿਹੜੀ ਸਾਡੇ ਕੋਲ ਲੈ ਕੇ ਆਈ ਹੈ ਬਿੱਲ, ਜਿਹੜੀ ਅਸੀਂ ਚਾਹ ਪੀਤੀ ਸੀ। ਤੇ ਬਾਬਾ ਜੀ ਨੂੰ ਮੈਂ ਕਿਹਾ, "ਬਾਬਾ ਜੀ, ਦੇਖਦੇ ਕਿਉਂ, ਮੁੱਛਾਂ ਤੇ ਵੱਟ ਹੱਥ ਮਾਰਦੇ ਹੋ, ਤੁਸੀਂ ਪਹਿਲਾਂ ਪੈਸੇ ਕੱਢੋ।" ਸੋ 2.25 ਘੰਟੇ ਦੇ ਸਫ਼ਰ ਤੋਂ ਬਾਅਦ ਜਿਹੜੇ ਅਸੀਂ ਹੁਣ ਨਿਕਲ ਚੁੱਕੇ ਹਾਂ ਬਾਹਰ। ਇਹ ਜਿਹੜਾ ਬਾਹਰ ਦਾ ਨਜ਼ਾਰਾ ਹੈ, ਜਿਹੜਾ ਸਾਡਾ ਗੁਰਦੁਆਰੇ ਦੇ ਲਾਗੇ ਸਟੇਸ਼ਨ ਹੈ। ਸੋ ਹੁਣ ਸਾਨੂੰ ਸਾਡਾ ਡਰਾਈਵਰ ਲੈਣ ਆ ਚੁੱਕਾ ਸੀ, ਕਿਉਂਕਿ ਹੁਣ ਜਾਣਾ ਹੈ ਅਸੀਂ ਆਪਣੇ ਗੁਰਦੁਆਰੇ, ਕਿਉਂਕਿ ਇੱਥੋਂ ਸਾਡਾ ਗੁਰਦੁਆਰਾ ਘੱਟ ਤੋਂ ਘੱਟ 15 ਤੋਂ 20 ਕਿਲੋਮੀਟਰ ਦੂਰ ਹੈ। ਸੋ ਤੁਹਾਨੂੰ ਹੁਣ ਮਿਲਾਂਗੇ ਜੀ ਅਗਲੇ ਵਲੋਗ ਵਿੱਚ। ਇਸ ਵਲੋਗ ਨੂੰ ਤੁਸੀਂ ਕਾਫੀ ਪਿਆਰ ਦੇਣਾ, ਇਸ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿ ਇਸ ਕੇਨੀਆ ਕੰਟਰੀ ਦੀ ਤੁਹਾਨੂੰ ਹੋਰ ਤੋਂ ਹੋਰ ਵੱਧ ਤੋਂ ਵੱਧ ਅਪਡੇਟ ਮਿਲ ਸਕਣ। ਸੋ ਮਿਲਦੇ ਹਾਂ ਜੀ ਛੇਤੀ ਅਗਲੇ ਹੀ ਵਲੋਗ ਦੇ ਵਿੱਚ। ਸੋ ਹੁਣ ਮੈਂ ਚੱਲਾਂ ਆਪਣੇ ਗੁਰਦੁਆਰੇ ਸਾਹਿਬ। ਸੋ thank you, ਧੰਨਵਾਦ ਸੋ ਮਚ।